ਉਪ ਰਾਸ਼ਟਰਪਤੀ JD Vance ਨੇ ਫੌਕਸ ਨਿਊਜ਼ ਦੇ ਨਾਲ ਗੱਲਬਾਤ ਕਰਦੇ ਹੋਏ ਜਿਹੜੇ ਇੰਡੀਆ ਪਾਕਿਸਤਾਨ ਦੀ ਕਨਫਲਿਕਟ ਚੱਲ ਰਹੀ ਆ, ਉਸ ਉੱਤੇ ਟਿੱਪਣੀ ਇਸ ਹਿਸਾਬ ਦੇ ਨਾਲ ਕੀਤੀ ਹੈ, ਕਹਿੰਦੇ ਵੀ ਇਹ ਸਾਡੀ ਜੰਗ ਨਹੀਂ ਆ। ਅਸੀਂ ਦੋਨਾਂ ਮੁਲਕਾਂ ਨੂੰ ਫੇਰ ਇਹੀ ਜਿਹੜੀ ਉਹ ਬੇਨਤੀ, ਇੱਕ ਹਿਸਾਬ ਦੇ ਨਾਲ ਉਹ ਕਹਿੰਦੇ ਵੀ ਗੱਲ ਵੀ ਆਪਸ ਦੇ ਵਿੱਚ ਗੱਲਬਾਤ ਕਰੋ ਤੇ ਇਹ ਅਸੀਂ ਜਿਹੜਾ ਆ ਇਸ ਲੜਾਈ ਦੇ ਵਿੱਚ ਸਾਡਾ ਕੋਈ ਲੈਣਾ ਦੇਣਾ ਨਹੀਂ ਆ। ਉਹ ਕਹਿੰਦੇ ਵੀ ਜਿਹੜਾ ਤਣਾਅ ਆ, ਟੈਨਸ਼ਨ ਆ, ਉਸ ਨੂੰ ਘਟਾਉਣ ਦੇ ਲਈ ਜਿਹੜਾ ਉਹ ਕੰਮ ਜਿਹੜਾ ਉਹ ਕਰੋ, ਇੱਕ ਦੂਜੇ ਦੇ ਨਾਲ ਤੁਸੀਂ ਗੱਲਬਾਤ ਜਿਹੜਾ ਉਹ ਕਰੋ। ਸੋ ਕਹਿੰਦੇ ਵੀ ਮੂਲ ਰੂਪ ਦੇ ਵਿੱਚ ਯੁੱਧ 'ਚ ਉਹ ਸ਼ਾਮਲ ਨਹੀਂ ਹੈਗੇ, ਇਹ ਸਾਡਾ ਕਹਿੰਦੇ ਕੰਮ ਨਹੀਂ ਹੈਗਾ। JD Vance ਉਪ ਰਾਸ਼ਟਰਪਤੀ ਦਾ ਇਹ ਜਿਹੜੀ ਟਿੱਪਣੀ ਆ, ਫੌਕਸ ਨਿਊਜ਼ ਦੇ ਨਾਲ ਉਹਨਾਂ ਨੇ ਗੱਲਬਾਤ ਕਰਦੇ ਜਿਹੜੀ ਉਹ ਆਈ ਹੈਗੀ ਆ। ਸੋ ਇਸ ਮੌਕੇ ਜੇ ਦੇਖਿਆ ਜਾਵੇ ਤਾਂ ਹਰਜੋਤ ਸਿੰਘ ਜੀ, ਅਫਵਾਹਾਂ ਦਾ ਬਾਜ਼ਾਰ ਬਹੁਤ ਜ਼ਿਆਦਾ ਗਰਮ ਆ। ਦੋਨੋਂ ਹੀ ਪਾਸਿਓਂ ਜਿਹੜੀ ਲੜਾਈ ਦੇ ਵਿੱਚ ਆਪਸ ਦੇ ਵਿੱਚ ਇੱਕ ਦੂਜੇ ਦੇ ਉੱਤੇ ਜਿਹੜੇ ਆ ਉਹ ਦੋਸ਼ ਜਿਹੜੇ ਉਹ ਲਗਾਏ ਜਾ ਰਹੇ ਆ। ਵੱਖ-ਵੱਖ ਗੱਲਾਂ ਜਿਹੜੀਆਂ ਦੋਨੋਂ ਹੀ ਮੁਲਕ ਆਪਸ ਦੇ ਵਿੱਚ ਕਰ ਰਹੇ, ਕੌਣ ਸੱਚ ਬੋਲ ਰਿਹਾ, ਕੌਣ ਝੂਠ ਬੋਲ ਰਿਹਾ, ਇਹ ਤਾਂ ਬਾਅਦ ਦੇ ਵਿੱਚ ਪਤਾ ਲੱਗੂਗਾ। ਪਰ ਯੁੱਧ ਦੇ ਵਿੱਚ ਹਮੇਸ਼ਾ ਪਹਿਲਾਂ ਇਹੀ ਚੀਜ਼ ਆਖਿਆ ਜਾਂਦਾ ਆ ਵੀ ਯੁੱਧ ਦੇ ਵਿੱਚ ਜਿਹੜਾ ਸੱਚ ਹੀ ਸਭ ਤੋਂ ਪਹਿਲਾਂ ਇਸ ਲੜਾਈ ਦੀ ਭੇਂਟ ਜਿਹੜਾ ਉਹ ਚੜ੍ਹਦਾ, ਉਹ ਸੂਲੀ ਦੇ ਉੱਤੇ ਟੰਗਿਆ ਜਾਂਦਾ ਆ। ਸੋ ਦੋਨੋਂ ਹੀ ਮੁਲਕ ਆਪੋ ਆਪਣੇ ਕਹਿ ਲਓ ਵੀ ਨਾਗਰਿਕਾਂ ਨੂੰ ਖੁਸ਼ ਕਰਨ ਦੇ ਲਈ ਆਪਸ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਆ, ਉਹਨਾਂ ਨੂੰ ਖੁਸ਼ ਕਰਨ ਦੇ ਲਈ ਬਿਆਨਬਾਜ਼ੀਆਂ ਜਿਹੜੀਆਂ ਉਹ ਲਗਾਤਾਰ ਜਿਹੜੀਆਂ ਉਹ ਚੱਲ ਰਹੀਆਂ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਇਹ ਦੇਖਣ ਵਾਲੀ ਗੱਲ ਰਹੇਗੀ ਵੀ ਕਿੱਦਾਂ ਦੀ ਹੋਰ ਅੱਗੇ ਐਸਕੇਲੇਸ਼ਨ ਹੁੰਦੀ ਆ ਜਾਂ ਨਹੀਂ। ਅਮਰੀਕਾ ਨੇ ਓਵਰਆਲ ਇਸ ਲੜਾਈ ਚੋਂ ਆਪਣਾ ਪੱਲਾ ਜਿਹੜਾ ਪੂਰੀ ਤਰ੍ਹਾਂ ਝਾੜ ਰਿਹਾ ਆ, JD Vance ਉਹਨਾਂ ਦੇ ਇਸ ਬਿਆਨ ਤੋਂ ਬਾਅਦ ਚ ਵੀ ਸਾਡਾ ਇਸ ਲੜਾਈ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਅਸੀਂ ਦੋਨਾਂ ਮੁਲਕਾਂ ਨੂੰ ਇਸ ਗੱਲੋਂ ਉਤਸ਼ਾਹਿਤ ਕਰਦੇ ਹਾਂ ਵੀ ਆਪਸ 'ਚ ਗੱਲਬਾਤ ਕਰਕੇ ਇਸ ਤਣਾਅ ਨੂੰ, ਇਸ ਟੈਨਸ਼ਨ ਨੂੰ ਜਿਹੜਾ ਉਹ ਤੁਸੀਂ ਖਤਮ ਕਰੋ।